ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਚਾਵਲ ਬਣਾਵਾਂਗੇ। ਇਹ ਆਪਾਂ ਪੁਰਾਣੇ ਤਰੀਕੇ ਵਿੱਚ ਲੋਕ ਕਿੱਦਾਂ ਚਾਵਲ ਬਣਾਉਂਦੇ ਸੀ, ਉਸ ਵਿਧੀ ਅਨੁਸਾਰ ਬਣਾਵਾਂਗੇ। ਉਸ ਲਈ ਆਪਾਂ ਇੱਕ ਗਲਾਸ ਬਾਸਮਤੀ ਚਾਵਲ ਲਏ ਨੇ, ਇੱਕ ਆਲੂ ਲਿਆ ਏ, ਜਿਨ੍ਹਾਂ ਨੂੰ ਕੱਟ ਕੇ ਚੰਗੀ ਤਰ੍ਹਾਂ ਧੋ ਲਿਆ ਏ। ਹੁਣ ਆਪਾਂ ਇੱਕ ਕੜਾਈ ਲਈਏ। ਇਸ ਵਿੱਚ ਆਪਾਂ ਜਿੰਨੇ ਆਪਾਂ ਮਤਲਬ ਇੱਕ ਗਲਾਸ ਚੌਲ ਲਿਆ, ਇਸ ਵਿੱਚ 5 ਗਲਾਸ ਪਾਣੀ ਪਾਵਾਂਗੇ, ਮਤਲਬ ਇਸ ਵਿੱਚ ਡਬਲ ਪਾਣੀ ਪਾਵਾਂਗੇ। ਹੁਣ ਇਸ ਵਿੱਚ ਚੌਲ ਤੇ ਆਲੂ ਨੂੰ ਐਡ ਕਰਾਂਗੇ। ਇਸ ਨੂੰ ਢੱਕ ਕੇ ਨਹੀਂ ਪਕਾਉਣਾ ਹੈਗਾ। ਇਸ ਨੂੰ ਹੁਣ ਆਪਾਂ ਪਾ ਲਿਆ। ਇਸ ਨੂੰ ਤੇਜ਼ ਆਂਚ ਤੇ ਹੀ ਆਪਾਂ ਪਕਾਉਣਾ ਹੈਗਾ ਤੇ ਇਸ ਵਿੱਚ ਹੋਰ ਕੁਝ ਵੀ ਨਹੀਂ ਪਾਣਾ। ਉਸ ਦਾ ਆਪਾਂ ਤੜਕਾ ਬਾਅਦ ਵਿੱਚ ਲਗਾਵਾਂਗੇ। ਬਸ ਇਸ ਨੂੰ ਇਦਾਂ ਹੀ ਆਪਾਂ ਬੋਇਲ ਕਰਨਾ ਹੈਗਾ। ਇਸ ਨੂੰ ਆਪਾਂ 70 ਤੋਂ 80% ਪਕਾਵਾਂਗੇ ਇਦਾਂ। ਦੂਜੇ ਪਾਸੇ ਆਪਾਂ ਤੜਕੇ ਦੀ ਤਿਆਰੀ ਕਰ ਲਈ ਹੈ। ਇਸ ਲਈ ਆਪਾਂ ਇੱਕ ਪਿਆਜ਼ ਲਿਆ, ਜਿਸ ਨੂੰ ਇਦਾਂ ਆਪਾਂ ਲੰਬਾ ਕੱਟ ਲਿਆ ਹੈ। ਅਦਰਕ ਦਾ ਟੁਕੜਾ ਲਿਆ ਸੀ, ਉਸ ਨੂੰ ਆਪਾਂ ਇਦਾਂ ਕੱਟ ਲਿਆ ਲੰਬਾ। ਇੱਕ ਟਮਾਟਰ ਲਿਆ ਸੀ, ਇਸ ਨੂੰ ਵੀ ਆਪਾਂ ਲੰਬਾ ਇਦਾਂ ਬਰੀਕ ਥੋੜਾ ਜਿਹਾ, ਨਾ ਜ਼ਿਆਦਾ ਬਰੀਕ ਹੈ ਨਾ ਜ਼ਿਆਦਾ ਮੋਟਾ, ਇਦਾਂ ਕੱਟ ਲਿਆ ਹੈ। ਕੁਝ ਧਨੀਆ ਦੇ ਪੱਤੇ ਲਏ ਸੀ, ਉਸ ਨੂੰ ਵੀ ਆਪਾਂ ਬਰੀਕ ਕੱਟ ਲਿਆ ਹੈ। ਦੋ ਹਰੀਆਂ ਮਿਰਚ ਲਈਆਂ ਸੀ, ਇਸ ਨੂੰ ਵੀ ਬਰੀਕ ਕੱਟ ਲਿਆ ਹੈ। ਤੇ ਆਪਣੇ ਚਾਵਲ ਨੂੰ ਜੋ ਹੈ ਉਹ ਉਬਾਲਾ ਆਉਣਾ ਸਟਾਰਟ ਹੋ ਚੁੱਕਿਆ ਹੈ। ਆਪਾਂ ਇਸ ਨੂੰ ਦੋ ਉਬਾਲੇ ਦਵਾਣੇ ਨੇ ਫੁੱਲ ਫਲੇਮ ਤੇ। ਉਸ ਤੋਂ ਬਾਅਦ ਇਸ ਦਾ ਪਾਣੀ ਸਾਰਾ ਪੁਣ ਲਵਾਂਗੇ। ਤੁਸੀਂ ਇਸ ਵਿੱਚ ਹਰੀਆਂ ਸਬਜ਼ੀਆਂ ਹੋਰ ਵੀ ਐਡ ਕਰ ਸਕਦੇ ਹੋ, ਜਿਵੇਂ ਕਿ ਗਾਜਰਾਂ, ਪਨੀਰ ਤੇ ਸੋ ਆਪਾਂ ਬੀਨਸ ਵੀ ਲੈ ਸਕਦੇ ਹਾਂ। ਇੱਦਾਂ ਦੀਆਂ ਤੁਸੀਂ ਹਰੀਆਂ ਸਬਜ਼ੀਆਂ ਐਡ ਕਰ ਸਕਦੇ ਹੋ। ਆਪਣੇ ਦੋ ਬੋਇਲ ਆ ਚੁੱਕੇ ਨੇ। ਹੁਣ ਹਲਕਾ ਜਿਹਾ ਚਾਵਲ ਨੂੰ ਚੈੱਕ ਕਰਾਂਗੇ। ਇੱਦਾਂ ਚੈੱਕ ਕਰ ਲਾਂਗੇ। ਇਹ ਆਪਣੇ 70 ਤੋਂ 80% ਪੱਕ ਚੁੱਕੇ ਨੇ। ਗੈਸ ਨੂੰ ਬੰਦ ਕਰ ਦੇਵਾਂਗੇ। ਹੁਣ ਇਸ ਦਾ ਸਾਰਾ ਪਾਣੀ ਪੁਣ ਕੇ ਕੱਢ ਲਵਾਂਗੇ। ਇਸ ਦਾ ਪਾਣੀ ਹੁਣ ਆਪਾਂ ਕੱਢ ਲਿਆ। ਇਸ ਨੂੰ ਫਿਰ ਵੀ ਆਪਾਂ 5 ਤੋਂ 10 ਮਿੰਟ ਇੱਦਾਂ ਢੱਕ ਕੇ ਪਕਾਵਾਂਗੇ। ਹੁਣ ਆਪਾਂ ਇਸ ਦਾ ਤੜਕਾ ਲਗਾਵਾਂਗੇ। ਇਸ ਨੂੰ ਆਪਾਂ ਮਤਲਬ ਦਮ ਦੇਵਾਂਗੇ। ਦਮ ਦੇਣ ਲਈ ਆਪਾਂ ਇੱਕ ਹਾਂਡੀ ਲਈਏ। ਇਸ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਇਸ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ। ਸਰ੍ਹੋਂ ਦੇ ਤੇਲ, ਜੇ ਤੁਸੀਂ ਸਰ੍ਹੋਂ ਦਾ ਤੇਲ ਪਾ ਸਕਦੇ ਹੋ, ਰਿਫਾਈਂਡ ਪਾ ਸਕਦੇ ਹੋ ਜਾਂ ਦੇਸੀ ਘਿਓ। ਜੇ ਤੁਸੀਂ ਦੇਸੀ ਘਿਓ ਵਿੱਚ ਬਣਾਉਂਗੇ ਤਾਂ ਇਹ ਬਹੁਤ ਜ਼ਿਆਦਾ ਹੈਲਦੀ ਬਣੂਗੀ। ਆਪਣੀ ਹਾਂਡੀ ਗਰਮ ਹੋ ਚੁੱਕੀ ਹੈ। ਹੁਣ ਇਸ ਵਿੱਚ ਇੱਕ ਕੜਛੀ ਤੇਲ ਦੀ ਐਡ ਕਰਾਂਗੇ।
ਇਸ ਨੂੰ ਚੰਗੀ ਤਰ੍ਹਾਂ ਆਪਾਂ ਗਰਮ ਕਰਾਂਗੇ। ਤੇਲ ਆਪਣਾ ਗਰਮ ਹੋ ਚੁੱਕਿਆ ਹੈ। ਹੁਣ ਇਸ ਵਿੱਚ ਥੋੜਾ ਜੀਰਾ ਪਾਵਾਂਗੇ। ਜੀਰਾ ਜਦੋਂ ਆਪਣਾ ਭੁੱਜ ਜਾਵੇ, ਇਸ ਵਿੱਚ ਕੱਟੇ ਹੋਏ ਪਿਆਜ਼, ਹਰੀਆਂ ਮਿਰਚਾਂ ਤੇ ਅਦਰਕ ਐਡ ਕਰਾਂਗੇ। ਜੀਰਾ ਆਪਣਾ ਭੁੱਜ ਚੁੱਕਿਆ ਹੈ। ਇਸ ਵਿੱਚ ਪਿਆਜ਼ ਐਡ ਕਰਾਂਗੇ, ਹਰੀਆਂ ਮਿਰਚਾਂ ਐਡ ਕਰਾਂਗੇ, ਅਦਰਕ ਐਡ ਕਰਾਂਗੇ, ਪਿਆਜ਼ ਐਡ ਕਰਾਂਗੇ ਤੇ ਚੰਗੀ ਤਰ੍ਹਾਂ ਭੁੰਨਾਂਗੇ ਇਹਨਾਂ ਨੂੰ। ਪਿਆਜ਼ ਆਪਣੇ ਗੋਲਡਨ ਬਰਾਊਨ ਹੋ ਚੁੱਕੇ ਨੇ। ਹੁਣ ਇਸ ਵਿੱਚ ਆਪਾਂ ਟਮਾਟਰ ਐਡ ਕਰਾਂਗੇ। ਇਸ ਨੂੰ ਵੀ ਹਲਕਾ ਜਿਹਾ ਸੌਟੇ ਫਰਾਈ ਕਰਾਂਗੇ। ਇਸ ਵਿੱਚ ਨਮਕ ਐਡ ਕਰਾਂਗੇ। ਇਸ ਵਿੱਚ ਸਵਾਦ ਅਨੁਸਾਰ ਨਮਕ ਐਡ ਕਰਾਂਗੇ। ਟਮਾਟਰ ਵੀ ਆਪਣੇ ਸੌਫਟ ਹੋ ਚੁੱਕੇ ਨੇ। ਹੁਣ ਇਸ ਵਿੱਚ ਆਪਾਂ ਚੌਲ ਐਡ ਕਰਾਂਗੇ। ਗੈਸ ਦੀ ਫਲੇਮ ਜੋ ਬਿਲਕੁਲ ਸਲੋ ਕਰ ਦੇਵਾਂਗੇ। ਹੁਣ ਆਪਾਂ ਇਸ ਦਾ ਦਮ ਲਗਾਉਣ ਲਈ ਢੱਕਣ ਰੱਖ ਦੇਵਾਂਗੇ ਤੇ ਇਸ ਨੂੰ ਆਟੇ ਨਾਲ ਇਦਾਂ ਕਵਰ ਕਰ ਦੇਵਾਂਗੇ, ਬਿਲਕੁਲ ਬੰਦ ਕਰ ਦੇਵਾਂਗੇ ਢੱਕਣ। ਇਸ ਦਾ ਇਦਾਂ ਬਿਲਕੁਲ ਦਮ ਲਗਾ ਲਵਾਂਗੇ। ਢੱਕਣ ਪੂਰਾ ਬੰਦ ਕਰ ਲਾਂਗੇ ਪੂਰਾ। ਤੇ ਇਸ ਨੂੰ ਬਿਲਕੁਲ ਸਲੋ ਆਂਚ ਤੇ ਪਕਾਵਾਂਗੇ। ਬਿਲਕੁਲ ਸਲੋ ਆਂਚ ਤੇ 5 ਮਿੰਟ ਲਈ ਪਕਾਵਾਂਗੇ। 5 ਮਿੰਟ ਹੋ ਚੁੱਕੇ ਨੇ। ਹੁਣ ਗੈਸ ਨੂੰ ਬੰਦ ਕਰ ਦੇਵਾਂਗੇ। ਆਪਾਂ ਜਦੋਂ ਦਮ ਲਗਾਇਆ ਸੀ, ਇਸ ਦਾ ਆਟਾ ਸਾਈਡਾਂ ਤੋਂ ਬਿਲਕੁਲ ਸੁੱਕ ਚੁੱਕਾ ਹੈ। ਆਪਾਂ ਗੈਸ ਨੂੰ ਬੰਦ ਕਰ ਦਿੱਤਾ ਹੈ ਤੇ 2 ਮਿੰਟ ਲਈ ਠੰਡਾ ਹੋਣ ਲਈ ਰੱਖ ਦਿੱਤਾ ਸੀ। ਹੁਣ ਇਸ ਦਾ ਆਪਾਂ ਆਟਾ ਜੋ ਸਾਈਡ ਤੇ ਲਗਾਇਆ ਸੀ ਦਮ ਵਾਸਤੇ, ਉਸ ਨੂੰ ਕਲੀਨ ਕਰ ਲਾਂਗੇ। ਹੁਣ ਧਨੀਆ ਐਡ ਕਰਾਂਗੇ। ਆਪਣੇ ਦਮ ਬਰਿਆਨੀ ਜਿਹੜੀ ਹੈਗੀ ਉਹ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਇਸ ਨੂੰ ਆਪਾਂ ਇੱਕ ਪਲੇਟ ਵਿੱਚ ਸਰਵ ਕਰਾਂਗੇ।
ਤੇ ਧਨੀਏ ਨਾਲ ਡੈਕੋਰੇਟ ਕਰਾਂਗੇ। ਤੁਸੀਂ ਦੇਖ ਹੀ ਸਕਦੇ ਹੋ ਇਸ ਦਾ ਕਲਰ ਕਿੰਨਾ ਪਿਆਰਾ ਆਇਆ ਹੈ ਤੇ ਇਹ ਖਾਣ ਵਿੱਚ ਵੀ ਬਹੁਤ ਜ਼ਿਆਦਾ ਹੈਲਦੀ ਹੁੰਦੇ ਨੇ। ਜੇ ਤੁਹਾਨੂੰ ਇਦਾਂ ਦੀਆਂ ਰੈਸਪੀਆਂ ਵਧੀਆ ਲੱਗਦੀਆਂ ਤਾਂ ਮੇਰੇ ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching.